ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਪੰਜੀਰੀ ਦੀ ਰੈਸਪੀ। ਇਹ ਪੰਜੀਰੀ ਸਪੈਸ਼ਲੀ ਸਰਦੀਆਂ ਸਰਦੀਆਂ ਦੇ ਮੌਸਮ 'ਚ ਬਣਾਈ ਜਾਂਦੀ ਹੈ ਤੇ ਇਹਦੇ 'ਚ ਵੀਹ ਚੀਜ਼ਾਂ ਪਾ ਕੇ ਬਣਾਈ ਹੋਈ ਆ।
ਵੀਹ ਗ੍ਰਾਮ ਕਾਲੀ ਮਿਰਚ, ਸੌ ਗ੍ਰਾਮ ਸੁਪਾਰੀ ਪਾਕ, ਇਹ ਹੈਗੀ ਖਸਖਸ, ਇਹ ਵੀ ਪਾਈ ਆ। ਮੂਸਲੀ, ਢੂਹੀ 'ਚ ਦਰਦ ਹੋਵੇ ਤਾਂ ਇਹ ਮੂਸਲੀ ਪਾਉਣੀ ਆ, ਸੌ ਗ੍ਰਾਮ ਮੂਸਲੀ, ਪੰਜਾਹ ਗ੍ਰਾਮ ਦਾਲਚੀਨੀ ਆ। ਕਮਰ ਕਸ, ਇਹ ਵੀ ਢੂਹੀ ਦੇ ਲਈ ਹੁੰਦੀ ਆ, ਵੀਹ ਕੁ ਗ੍ਰਾਮ। ਬਿਲਗੁੱਦ, ਇਹ ਵੀ ਵੀਹ ਕੁ ਗ੍ਰਾਮ ਹੀ ਆ। ਕਾਜੂ, ਬਦਾਮ, ਅਖਰੋਟ, ਇਹ ਸਾਰੀਆਂ ਤਿੰਨੇ ਚੀਜ਼ਾਂ ਪਾਈ ਆ ਦੋ ਸੌ ਪੰਜਾਹ ਗ੍ਰਾਮ। ਇਹ ਮਗਜ਼, ਇਹ ਵਾਲੇ ਵੀ ਦੋ ਸੌ ਪੰਜਾਹ ਗ੍ਰਾਮ। ਖਸਖਸ, ਇਹ ਵੀ ਦੋ ਸੌ ਪੰਜਾਹ ਗ੍ਰਾਮ। ਫੁੱਲ ਮਖਾਣੇ, ਇਹ ਵੀ ਪਾਈਆ ਨੇ। ਜਿਹੜੀਆਂ ਬਾਕੀ ਦੀਆਂ ਚੀਜ਼ਾਂ ਨੇ ਇਹ ਘੱਟ ਗ੍ਰਾਮਾਂ 'ਚ ਨੇ। ਸੌਗੀ ਸੌ ਗ੍ਰਾਮ। ਇਹ ਹੈਗੀ ਆ ਸੁੰਡ, ਅਦਰਕ ਜਦੋਂ ਸੁੱਕ ਜਾਂਦਾ ਤਾਂ ਉਹਨੂੰ ਗ੍ਰਾਈਂਡ ਕੀਤਾ ਹੋਇਆ ਵਾ। ਇਹ ਜੇ ਬਾਜ਼ਾਰ 'ਚੋਂ ਲੈਣਾ ਹੁੰਦਾ ਤਾਂ ਸੁੰਡ ਕਹਿ ਕੇ ਮਿਲ ਜਾਂਦਾ, ਸੁੱਕਾ ਅਦਰਕ ਇਹ ਵਾਲਾ। ਤੇ ਇਹ ਅਜਵਾਇਨ, ਇਹ ਵੀ ਥੋੜ੍ਹੀ ਜਿਹੀ ਪਾਇਆ ਵਾ। ਇਹ ਗੂੰਦ, ਇਹ ਜਿਹੜੀ ਖਸਖਸ ਆ, ਜਿਵੇਂ ਜ਼ੁਕਾਮ ਹੋ ਗਿਆ ਉਹਦੇ ਲਈ ਵਧੀਆ ਹੁੰਦੀ ਆ ਕਿ ਨਹੀਂ ਹੁੰਦਾ ਵਾ। ਸਰਦੀਆਂ ਵਾਸਤੇ ਜਿਹੜੀ ਪੰਜੀਰੀ ਬਣਾਉਣੀ ਆ ਉਹਦੇ 'ਚ ਇਹ ਸਮਾਨ ਪਾਉਣਾ ਵਾ। ਕਾਲੀ ਮਿਰਚ ਵੀ ਆ, ਇਹ ਬੈ ਤੋਂ ਦਾਲਚੀਨੀ ਖੂਨ ਗਾੜਾ ਨਹੀਂ ਹੋਣ ਦਿੰਦੀ ਹੈ, ਵਧੀਆ ਰਹਿੰਦੀ ਹੈਗੀ। ਸਾਰੀਆਂ ਚੀਜ਼ਾਂ ਦੇ ਬੈਨੀਫਿਟ ਨੇ। ਜੇ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਬਣਾ ਕੇ ਸਾਰਿਆਂ ਦਾ ਪੂਰੇ ਬੈਨੀਫਿਟਸ ਦੱਸ ਦੇਵਾਂਗੀ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਫਿਰ। ਇਹ ਸਾਰੀਆਂ ਚੀਜ਼ਾਂ ਨੂੰ ਨਾ ਹੁਣ ਗ੍ਰਾਈਂਡ ਕਰ ਲਵਾਂਗੇ। ਇਕੱਲੇ ਫੁੱਲ ਮਖਾਣੇ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਘਿਓ ਦੇ ਵਿੱਚ ਭੁੰਨਣਾ ਵਾ, ਗ੍ਰਾਈਂਡ ਕਰਨਾ।
ਪੰਜੀਰੀ ਬਣਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਦੇਸੀ ਘਿਓ ਪਾ ਲੈਣਾ ਕੜਾਹੀ ਦੇ ਵਿੱਚ ਤੇ ਉਸ ਤੋਂ ਬਾਅਦ ਫੁੱਲ ਮਖਾਣੇ ਪਾ ਲੈਣੇ ਆ ਤੇ ਇਹਨਾਂ ਨੂੰ ਨਾ ਥੋੜ੍ਹੇ ਕੁਰਕੁਰੇ ਕਰਨੇ ਆਗੇ, ਕਿਉਂਕਿ ਜੇ ਆਪਾਂ ਇੱਦਾਂ ਹੀ ਗ੍ਰਾਈਂਡ ਕਰਾਂਗੇ ਤਾਂ ਇਹ ਹੋਣੇ ਨਹੀਂ ਗੇ। ਇਸ ਕਰਕੇ ਪਹਿਲਾਂ ਥੋੜ੍ਹਾ ਇਹਨੂੰ, ਤੁਸੀਂ ਦੇਖ ਰਹੇ ਹੋ ਕਿ ਕੁਰਕੁਰੇ ਬਣਾਉਣੇ ਆ, ਇਸ ਕਰਕੇ ਇਹਦੇ 'ਚ ਥੋੜ੍ਹਾ ਜਿਹਾ ਘਿਓ ਹੋਰ ਪਾ ਦਿੱਤਾ ਵਾ। ਤੇ ਨਾ ਪਹਿਲਾਂ ਨਾ ਥੋੜ੍ਹਾ ਜਿਹਾ ਇੱਕ ਖਾ ਕੇ ਦੇਖ ਲਵੇ, ਜੇ ਤਾਂ ਲੱਗਣ ਕਿ ਜਿੱਦਾਂ ਕੁਰਕੁਰੇ ਨੇ ਫਿਰ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਣਗੇ। ਤੇ ਇਹਨੂੰ ਪੰਜ ਕੁ ਮਿੰਟ ਲੱਗਦੇ ਆ ਕਿ ਇੱਦਾਂ।
ਉਹ ਚ ਕੱਢ ਲੈਣਾ ਕੁਛ ਥੋੜਾ ਜਿਹਾ।
ਅਲਸੀ ਦਾ ਤੇਲ ਹੈ ਇੱਕ ਲੀਟਰ, ਤੇ ਆਪਾਂ ਰਹਿਣ ਦਾਂਗੇ। ਤੁਸੀਂ ਦੇਖ ਸਕਦੇ ਹੋ
ਇਹ ਚ ਪਕੌੜੇ ਬਣਾਏ ਸੀ।
ਗਾ ਦੇ ਇੱਕ ਲੀਟਰ ਅਲਸੀ ਦਾ ਤੇਲ। ਪਹਿਲਾਂ ਪਕੌੜੇ ਬਣਾਏ ਸੀਗੇ, ਕਿਉਂਕਿ ਇਹ ਕਾਫੀ ਪਕਾਉਣਾ ਪੈਂਦਾ ਵਾ। ਕਣਕ ਦਾ ਆਟਾ। ਜਦੋਂ ਅਲਸੀ ਦਾ ਤੇਲ ਗਰਮ ਹੋਣ ਤੋਂ ਬਾਅਦ ਇਸ ਦੇ ਵਿੱਚ ਆਟਾ ਪਾ ਦੇਣਾ ਹੈ। ਆਟਾ ਤੁਸੀਂ ਜਿੱਦਾਂ ਤੇਲ ਲਿਆ ਵਾ, ਉੱਦਾਂ ਉਹਦੇ ਹਿਸਾਬ ਨਾਲ ਹੀ ਪਾਉਣਾ ਵਾ। ਜਿੱਦਾਂ ਇਹ ਅਸੀਂ ਆਟਾ ਨਹੀਂ ਮਿਣਿਆ ਸੀਗਾ, ਅਤੇ ਤੁਸੀਂ ਦੇਖ ਹੀ ਰਹੇ ਹੋ ਕਿ ਇੰਨਾ ਕੁ ਆਟਾ ਹੋਣਾ ਚਾਹੀਦਾ ਵਾ, ਜ਼ਿਆਦਾ ਵੀ ਨਹੀਂ ਪਾਉਣਾ ਅਤੇ ਜ਼ਿਆਦਾ ਘੱਟ ਵੀ ਨਹੀਂ ਪਾਉਣਾ। ਅਤੇ ਇੰਨਾ ਬਹੁਤ ਵਧੀਆ ਵਾ, ਕਿਉਂਕਿ ਉਸ ਤੋਂ ਬਾਅਦ ਇਹਦੇ 'ਚ ਦੇਸੀ ਘਿਓ ਵੀ ਪਾਵਾਂਗੇ। ਅਤੇ ਜਦੋਂ ਇਹ ਆਪਾਂ ਅਲਸੀ ਦੇ ਤੇਲ ਵਿੱਚ ਆਟਾ ਇੱਦਾਂ ਭੁੰਨ ਦਿਆਂਗੇ ਤਾਂ ਇਹਨੂੰ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਹੈਗੇ। ਖੁਰਚਣਾ ਨਾਲ ਹੁੰਦੇ ਹੀ ਚਲਾਈ ਜਾਣਾ, ਜੇ ਆਪਾਂ ਨਹੀਂ ਚਲਾਉਂਦੇ ਤਾਂ ਜਿਹੜੀ ਇਹ ਆਟਾ ਨੀਚੇ ਲੱਗ ਜਾਂਦਾ ਗਾ, ਫਿਰ ਇਹਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਉਣਾ। ਅਤੇ ਜਿਹੜੀ ਅੱਗ ਆ ਉਹ ਵੀ ਠੀਕ ਹੀ ਰੱਖਣੀ ਆ। ਵਿੱਚ ਖਾਸ ਖਾਸ ਆ, ਇੱਕ ਗੂੰਦ ਪਾਈ ਹੋਈ ਆ, ਮੂਸਲੀ ਪਾਈ ਹੋਈ ਆ, ਤਿੰਨ ਚੀਜ਼ਾਂ ਪਾਈਆਂ ਹੋਈਆਂ ਨੇ।
ਮੂੰਗਫਲੀਆਂ,
ਇਹ ਸਭ ਤੋਂ ਪਹਿਲਾਂ ਪਾਉਣੀ ਆ। ਲੰਮ
ਘਿਓ ਪਾਵਾਂਗੇ ਨਾਲ
ਤੇ ਦੇਸੀ ਘਿਓ ਪਾਇਆ ਨਾਲ।
ਚੀਜ਼ਾਂ ਵਾਸਤੇ।
ਜਿਹੜੀ ਨਾ ਇਹਦੇ 'ਚ ਗੂੰਦ ਪਾਈ ਹੈਗੀ, ਉਹ ਫੁੱਲ ਜਾਂਦੀ ਹੈਗੀ।
ਆ ਫੁੱਲ ਪਤਾਸੇ, ਫੁੱਲ ਪਤਾਸੇ ਕੀਤੇ ਸੀ ਆਪਾਂ।
ਫੁੱਲ ਪਤਾਸੇ।
ਅੱਗ ਘੱਟ ਕਰ ਦਿੰਦੇ।
ਇਸ ਤੋਂ ਬਾਅਦ ਇਹਦੇ 'ਚ ਬਿਲਗੁੱਦ ਅਤੇ ਸੁੰਢ, ਸੁਪਾਰੀ ਪਾਕ, ਇਹ ਸਭ ਕੁਛ ਮਿਕਸ ਕਰ ਦੇਣਾ ਗਾ ਚੰਗੀ ਤਰ੍ਹਾਂ। ਅਤੇ ਹੁਣ ਇਸ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਦੇਣਾ ਗਾ ਹੋਰ। ਅਤੇ ਇਸ ਤੋਂ ਬਾਅਦ ਇਹਦੇ 'ਚ ਕਮਰ ਕਸ ਪਾ ਦੇਣੀ ਆ। ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਗਾ ਪੰਜੀਰੀ ਦੇ ਵਿੱਚ। ਅਤੇ ਹੁਣ ਇਹਦੇ 'ਚ ਜਿਹੜੇ ਕਾਜੂ, ਬਦਾਮ, ਮਗਜ਼ ਪਾ ਦੇਣੇ ਹੈਗੇ।
ਕਾਜੂ, ਬਦਾਮ।
ਇਹ ਜਿਹੜਾ ਸਾਰਾ ਕੁਛ ਗ੍ਰਾਈਂਡ ਕਰਕੇ ਹੀ ਪਾਉਣਾ ਵਾ। ਜੇ ਤੁਸੀਂ ਜੇ ਤੁਹਾਨੂੰ ਗ੍ਰਾਈਂਡ ਕੀਤਾ ਹੋਇਆ ਨਹੀਂ ਵਧੀਆ ਲੱਗਦਾ, ਥੋੜ੍ਹਾ ਜਿਹਾ ਦਰਦਰਾ ਵਧੀਆ ਲੱਗਦੇ ਆ, ਤਾਂ ਤੁਸੀਂ ਦਰਦਰੇ ਵੀ ਪੀਸ ਸਕਦੇ ਹੋ ਅਤੇ ਉਹ ਤੁਸੀਂ ਪੰਜੀਰੀ ਦੇ ਵਿੱਚ ਪਾ ਸਕਦੇ ਹੋ। ਅਤੇ ਫਿਰ ਇਸ ਤੋਂ ਬਾਅਦ ਇਹਦੇ 'ਚ ਘਿਓ ਪਾਉਣਾ ਵਾ, ਦੇਸੀ ਘਿਓ। ਅਤੇ ਜਿਹੜਾ ਦੇਸੀ ਘਿਓ ਆ ਉਹ ਅੱਧਾ ਕਿੱਲੋ ਪੈ ਜਾਂਦਾ ਗਾ ਪੰਜੀਰੀ ਦੇ ਵਿੱਚ। ਅਤੇ ਇਹਨੂੰ ਚੰਗੀ ਤਰ੍ਹਾਂ ਫਿਰ ਮਿਲਾ ਦੇਣਾ ਗਾ। ਅਤੇ ਜਿਹੜੀ ਅੱਗ ਆ ਉਹ ਬਿਲਕੁਲ ਹੀ ਮੱਠੀ ਅੱਗ ਆ, ਜ਼ਿਆਦਾ ਜਦੋਂ ਇਹ ਮਿਕਸ ਕਰਨੇ ਆ ਤਾਂ ਅੱਗ ਨਹੀਂ ਹੋਣੀ ਚਾਹੀਦੀ। ਅਤੇ ਜਿਹੜੀ ਦੇਸੀ ਖੰਡ ਆ ਉਹ ਸਭ ਤੋਂ ਐਂਡ 'ਤੇ ਪਾਵਾਂਗੇ, ਜਦੋਂ ਇਹਨੂੰ ਕੜਾਹੀ ਨੂੰ ਨੀਚੇ ਲਾ ਲਿਆ ਉਦੋਂ।
ਹੁਣ ਸੇਕ ਲਗਾ ਹਲਕਾ ਜਿਹਾ ਪਾ।
ਅਤੇ ਸਭ ਤੋਂ ਬਾਅਦ ਵਿੱਚ ਪਾਉਣੇ ਹੈਗੇ ਅਖਰੋਟ, ਕਿਉਂਕਿ ਨਾ ਫਿਰ ਇਹਦੇ 'ਚੋਂ ਤੇਲ ਨਿਕਲ ਆਉਂਦਾ ਗਾ, ਉਹ ਫਿਰ ਪੰਜੀਰੀ ਜ਼ਿਆਦਾ ਕੌੜੀ ਹੋ ਜਾਂਦੀ ਹੈਗੀ, ਤਾਂ ਕਰਕੇ ਬਾਅਦ ਵਿੱਚ ਹੀ ਪਾਉਣੇ ਹੈਗੇ।
ਕੌੜੇ
ਅਤੇ ਅੱਗ ਵੀ ਬਿਲਕੁਲ ਹੀ ਥੋੜ੍ਹੀ ਜਿਹੀ ਆ। ਇੱਕ ਕਿਲੋ ਦੇਸੀ ਖੰਡ ਲਈ ਆ। ਅਤੇ ਜਿਹੜੀ ਇਹ ਦੇਸੀ ਖੰਡ ਆ ਇਹ ਉਦੋਂ ਮਿਕਸ ਕਰਨੀ ਆ ਜਦੋਂ ਪੰਜੀਰੀ ਠੰਡੀ ਹੋ ਜਾਏ। ਛੂਹ ਕੇ ਦੇਖ ਲੈਣਾ, ਜੇ ਨਹੀਂ ਗਰਮ ਲੱਗਦੀ ਹੈਗੀ ਫਿਰ ਇਹਦੇ 'ਚ ਦੇਸੀ ਖੰਡ ਪਾ ਦੇਣੀ ਆ।
ਜੇ ਤੁਹਾਨੂੰ ਸੁੱਕੀ ਜਿਹੀ ਪੰਜੀਰੀ ਪਸੰਦ ਆ ਤਾਂ ਤੁਸੀਂ ਦੇਸੀ ਘਿਓ ਅੱਧਾ ਕਿਲੋ ਪਾ ਸਕਦੇ ਹੋ, ਨਹੀਂ ਤੁਸੀਂ ਇੱਕ ਕਿਲੋ ਵੀ ਦੇਸੀ ਘਿਓ ਇਹਦੇ 'ਚ ਪੰਜੀਰੀ 'ਚ ਪਾ ਸਕਦੇ ਹੋ। ਇਹ ਤੁਹਾਡੀ ਮਰਜ਼ੀ ਆ, ਜਿੰਨਾ ਤੁਹਾਨੂੰ ਜਿਹੋ ਜਿਹੀ ਵਧੀਆ ਲੱਗਦੀ ਆ ਤੁਸੀਂ ਉਵੇਂ ਦੀ ਬਣਾ ਸਕਦੇ ਹੋ। ਅਤੇ ਜਿਹੜੀ ਇਹ ਪੰਜੀਰੀ ਆ ਇਹ ਬਣ ਕੇ ਤਿਆਰ ਹੋ ਗਈ ਆ ਅਤੇ ਹੁਣ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ।
ਵਾਹਿਗੁਰੂ ਸੱਚਾ ਪਾਤਸ਼ਾਹ।